ਦੇਖ ਰਹੇ ਹੋ DainikSavera TV ਤੇ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਪਟਿਆਲਾ ਦੇ ਸਦਰ ਇਲੈਕਟ੍ਰੀਕਲ ਮਾਰਕੀਟ ਦੇ ਵਿੱਚ ਇੱਕ ਦੁਕਾਨ ਨੂੰ ਭਿਆਨਕ ਅੱਗ ਲੱਗੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਪਟਿਆਲਾ ਦੇ ਸਦਰ ਮਾਰਕੀਟ ਦੇ ਵਿੱਚ ਅਚਾਨਕ ਹੀ ਸ਼ਾਰਟ ਸਰਕਟ ਕਰਕੇ ਇੱਕ ਦੁਕਾਨ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਭਗਦੜ ਮਚ ਜਾਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਦੀ, ਜਿੱਥੇ ਮਾਰਕੀਟ ਦੇ ਵਿੱਚ ਅਚਾਨਕ ਹੀ ਭਿਆਨਕ ਅੱਗ ਲੱਗੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਇਕੱਠੇ ਨੇ ਤੇ ਜਿਵੇਂ ਹੀ ਅੱਗ ਲੱਗਦੀ ਹੈ ਤਾਂ ਮਾਰਕੀਟ ਦੇ ਵਿੱਚ ਭਗਦੜ ਮਚ ਜਾਂਦੀ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਲਗਾਤਾਰ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਲੈਕਟ੍ਰੀਕਲ ਦੁਕਾਨ ਦੀ ਜਿਹੜੀ ਹੈ ਕਾਫੀ ਨੁਕਸਾਨ ਹੋਇਆ, ਜਿਹੜੇ ਸਭ ਕੁਝ ਸਮਾਨ ਜਿਹੜੇ ਉਹਨਾਂ ਦਾ ਸੜ ਕੇ ਸਵਾਹ ਹੋ ਗਿਆ। ਤਸਵੀਰਾਂ ਵਿੱਚ ਤੁਸੀਂ ਦੇਖਦੇ ਹੋ ਕਿ ਲਗਾਤਾਰ ਅੱਗ ਦੀ ਲਪਟਾਂ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ, ਅੱਗ ਦਾ ਭਾਂਬੜ ਜਿਹੜਾ ਹੈ ਮਚਦਾ ਜਾ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਦੁਕਾਨ ਦੀਆਂ ਸਾਰੇ ਸਮਾਨ ਜਿਹੜਾ ਹੈ ਉਹ ਸੜ ਕੇ ਸਵਾਹ ਹੋ ਗਿਆ। ਤੇ ਮੇਰੇ ਸਹਿਯੋਗੀ ਕੁਲਵਿੰਦਰ ਘੁੰਮਣ ਮੌਕੇ ਤੇ ਮੌਜੂਦ ਨੇ। ਜੀ ਕੁਲਵਿੰਦਰ, ਜਿਹੜੀ ਹੈ ਪਟਿਆਲਾ ਦੇ ਮਾਰਕੀਟ ਦੇ ਵਿੱਚ ਅੱਗ ਲੱਗੀ ਹੈ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਵਧੇਰੇ ਜਾਣਕਾਰੀ ਹੈ?
ਜੀ, ਇਹ ਪਟਿਆਲੇ ਦਾ ਸਦਰ ਬਾਜ਼ਾਰ ਹੈ, ਮੇਨ ਬਾਜ਼ਾਰ ਹੈ, ਜਿਸ ਦੇ ਵਿੱਚ ਜਿਹੜੀ ਹੈ ਅੱਗ ਲੱਗੀ ਹੈ। ਇੱਕ ਸ਼ਾਪ ਸੀ ਜਿਸ ਦੇ ਵਿੱਚ ਬੈਟਰੀਆਂ ਜਿਹੜੀ ਇਲੈਕਟ੍ਰੋਨਿਕ ਜਿਹੜੀ ਸ਼ਾਪ ਹੈ, ਬੈਟਰੀਆਂ ਦਾ ਕੰਮ ਹੁੰਦਾ ਸੀ, ਇਸ ਦੇ ਵਿੱਚ ਬੈਟਰੀਆਂ ਪਈਆਂ ਹੋਈਆਂ ਸੀ। ਦੁਕਾਨਦਾਰ ਇਹ ਬੰਦ ਕਰਕੇ ਹੀ ਗਿਆ ਹੈ ਤੇ ਨਾਲ ਦੀ ਨਾਲ ਹੀ ਇਹ ਜਿਹੜਾ ਸ਼ਾਰਟ ਸਰਕਟ ਹੋ ਚੁੱਕਿਆ ਹੈ ਜੀ ਇਹਦੇ ਉੱਪਰ।
ਤੇ ਜਿਸ ਵੇਲੇ ਅੱਗ ਲੱਗੀ ਉਸ ਵੇਲੇ ਕੋਈ ਵਿਅਕਤੀ ਅੰਦਰ ਮੌਜੂਦ ਸੀ ਜਾਂ ਕਿਵੇਂ ਦੁਕਾਨ ਬੰਦ ਸੀ, ਦੱਸੋਗੇ?
ਨਹੀਂ, ਮਾਰਕੀਟ ਕਲੋਜ਼ ਹੋ ਰਹੀ ਸੀ ਨਾ ਤੇ ਵਿਅਕਤੀ ਦੀ ਕੋਈ ਨਹੀਂ ਸੀ ਅੰਦਰ ਤੇ ਦੁਕਾਨ ਬੰਦ ਕਰਕੇ ਜੀ ਘਰ ਨੂੰ ਹੀ ਗਿਆ ਸੀ ਜਿਹੜਾ ਦੁਕਾਨ ਦਾ ਮਾਲਕ ਹੈ। ਤੇ ਇੱਕੋ ਦਮ ਹੀ ਸ਼ਾਰਟ ਸਰਕਟ ਹੋਇਆ ਤੇ ਬੈਟਰੀਆਂ ਦੀ ਜਿਹੜੀ ਅੱਗ ਲੱਗਣ ਦੀ ਪਟਾਕਿਆਂ ਦੀ ਆਵਾਜ਼ ਆਈ ਅੰਦਰ ਤੋਂ ਤੇ ਲੋਕਾਂ ਨੇ ਜਿਹੜਾ ਚੀਕ ਚਿਹਾੜਾ ਮਾਰਨਾ ਸ਼ੁਰੂ ਕਰਤਾ। ਜਿਹੜੇ ਲੋਕ ਇੱਥੇ ਘੁੰਮ ਰਹੇ ਸੀ ਆਲੇ ਦੁਆਲੇ, ਜਿਹੜੇ ਨਾਲ ਵਾਲੇ ਸ਼ਾਪ ਵਾਲੇ ਨੇ, ਉਹ ਦੁਕਾਨਾਂ ਬੰਦ ਕਰਕੇ ਜਾ ਰਹੇ ਸੀ। ਉਹਨਾਂ ਨੇ ਫਿਰ ਨਾਲ ਦੇ ਨਾਲ ਮਕਾਨ ਜਿਹੜੇ ਦੁਕਾਨ ਦਾ ਮਾਲਕ ਹੈ ਉਹਨੂੰ ਬੁਲਾਇਆ ਤੇ ਜਿਹੜੀ ਅੱਗ ਹੈ ਭਾਂਬੜ ਇੰਨਾ ਜ਼ਬਰਦਸਤ ਵੱਜਿਆ ਕਿ ਬੈਟਰੀ ਜਦੋਂ ਵੀ ਸ਼ਟਰ ਚੱਕਿਆ ਗਿਆ ਤੇ ਬੈਟਰੀਆਂ ਬਾਹਰ ਨੂੰ ਗਿਰਨੀਆਂ ਸ਼ੁਰੂ ਹੋ ਗਈਆਂ ਅੱਗ ਦੇ ਨਾਲ ਜੀ।
ਤਾਂ ਮੌਕੇ ਤੇ ਕਿੰਨਾ ਨੁਕਸਾਨ ਹੋਇਆ ਦੁਕਾਨਦਾਰਾਂ ਦਾ?
ਜੀ, ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਇਹਨਾਂ ਦਾ ਤੇ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਜਿਹੜੀਆਂ ਹੈਗੀਆਂ ਨੇ ਉਹ ਲੱਗੀਆਂ ਹੋਈਆਂ ਨੇ ਅੱਗ ਬੁਝਾਉਣ ਦੇ ਉੱਪਰ, ਤਾਂ ਹਜੇ ਤੱਕ ਵੀ ਕਾਬੂ ਨਹੀਂ ਪਾ ਪਾ ਰਹੇ ਹੈਗੇ ਜੀ।
ਤਾਂ ਜਾਣਕਾਰੀ ਲਈ ਧੰਨਵਾਦ ਕੁਲਵਿੰਦਰ। ਤਾਂ ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਸਦਰ ਮਾਰਕੀਟ ਦੇ ਵਿੱਚ ਇੱਕ ਇਲੈਕਟ੍ਰੀਕਲ ਸ਼ੋਪ, ਜਿਸ ਦੇ ਵਿੱਚ ਬੈਟਰੀਆਂ ਦੀ ਦੁਕਾਨ ਹੈ, ਉਸ ਨੂੰ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਅੱਗ ਸ਼ਾਰਟ ਸਰਕਟ ਕਰਕੇ ਲੱਗੀ ਹੈ, ਜਿਸ ਤੋਂ ਬਾਅਦ ਦੁਕਾਨ ਦੇ ਵਿੱਚ ਕਈ ਧਮਾਕੇ ਹੋਏ ਨੇ ਤੇ ਬੈਟਰੀਆਂ ਜਿਹੜੀਆਂ ਨੇ ਸ਼ਟਰ ਪਾੜ ਕੇ ਦੁਕਾਨਾਂ ਵਿੱਚੋਂ ਬਾਹਰ ਆਏ ਨੇ। ਤੇ ਇਹ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਮੌਕੇ ਤੇ ਕਾਫੀ ਲੋਕ ਜਿਹੜੇ ਨੇ ਮੌਜੂਦ ਨੇ, ਫਾਇਰ ਬ੍ਰਿਗੇਡ ਦੀ ਕਈ ਟੀਮਾਂ ਜਿਹੜੀਆਂ ਨੇ ਮੌਕੇ ਤੇ ਮੌਜੂਦ ਨੇ ਤੇ ਲਗਾਤਾਰ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਕਾਨ ਦੇ ਵਿੱਚ ਬੈਟਰੀ ਕਾਫੀ ਕੀਮਤੀ ਬੈਟਰੀ ਸੀ ਤੇ ਸਾਰੇ ਸੜ ਕੇ ਸਵਾਹ ਹੋ ਗਏ ਨੇ, ਲੱਖਾਂ ਦਾ ਨੁਕਸਾਨ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਅੱਗ ਲੱਗੀ ਉਸ ਵੇਲੇ ਦੁਕਾਨ ਜਿਹੜੇ ਨੇ ਉਹ ਕਲੋਜ਼ ਕਰਨ ਵਾਲੇ ਸੀ, ਤਾਂ ਅਚਾਨਕ ਹੀ ਦੁਕਾਨ ਦੇ ਵਿੱਚ ਅੱਗ ਲੱਗ ਜਾਂਦੀ ਹੈ। ਜਦੋਂ ਅੱਗ ਲੱਗੀ ਹੁੰਦੀ, ਦੁਕਾਨ ਦਾ ਸ਼ਟਰ ਲੱਗਾ ਹੁੰਦਾ ਹੈ, ਤਾਂ ਅਚਾਨਕ ਹੀ ਜਦੋਂ ਅੱਗ ਲੱਗਦੀ ਹੈ ਤਾਂ ਬੈਟਰੀ ਦੇ ਵਿੱਚ ਧਮਾਕੇ ਹੁੰਦੇ ਨੇ। ਧਮਾਕੇ ਦੇ ਕਾਰਨ ਸ਼ਟਰ ਟੁੱਟ ਜਾਂਦਾ ਹੈ ਤੇ ਦੁਕਾਨ ਦੇ ਵਿੱਚ ਜਿਹੜੀਆਂ ਲਪਟਾਂ ਨੇ ਉਹ ਇੱਕ ਵਿਕਰਾਲ ਰੂਪ ਧਾਰ ਲੈਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਅੱਗ ਦੀਆਂ ਭਾਂਬੜਾਂ ਮੱਚ ਜਾਂਦੀਆਂ ਨੇ ਤੇ ਮੌਕੇ ਤੇ ਜਿਹੜੇ ਲੋਕਾਂ ਹੁੰਦੇ ਨੇ ਉਹ ਉਹਨਾਂ ਵਿੱਚ ਭਗਦੜ ਮਚ ਜਾਂਦੀ ਹੈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮਾਂ ਨੂੰ ਫੋਨ ਕੀਤਾ ਜਾਂਦਾ ਹੈ, ਦੁਕਾਨ ਦੇ ਮਾਲਕ ਨੂੰ ਵੀ ਫੋਨ ਕੀਤਾ ਜਾਂਦਾ ਹੈ ਤੇ ਮੌਕੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਅੱਗ ਲੱਗਦੀ ਹੈ ਤਾਂ ਹਲਕੀ ਜਿਹੜੀ ਅੱਗਾਂ ਹੁੰਦੀ ਹੈ ਤੇ ਉਸ ਤੋਂ ਬਾਅਦ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿਹੜੀ ਇਹ ਦੱਸਿਆ ਜਾ ਰਿਹਾ ਕਿ ਅੱਗ ਅਚਾਨਕ ਹੀ ਇਹ ਘੱਟ ਸਮਾਂ ਦੇ ਵਿੱਚ ਇੰਨਾ ਵਿਕਰਾਲ ਰੂਪ ਧਾਰ ਲੈਂਦੀ ਕਿ ਦੁਕਾਨ ਦੇ ਵਿੱਚ ਜਿਹੜੀਆਂ ਸਮਾਨ ਜਿਹੜੇ ਨੇ, ਲੱਖਾਂ ਦਾ ਸਮਾਨ ਦੱਸਿਆ ਜਾ ਰਿਹਾ, ਕੀਮਤੀ ਸਮਾਨ ਸੀਗੇ, ਜਿਹੜੇ ਮਹਿੰਗੀਆਂ ਬੈਟਰੀਆਂ ਸੀਗੀਆਂ, ਉਹ ਸਭ ਕੁਝ ਸੜ ਕੇ ਸਵਾਹ ਹੋ ਜਾਂਦਾ। ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ ਦੀ ਦਿਖਾ ਰਹੇ ਹਾਂ, ਜਿੱਥੇ ਪਟਿਆਲਾ ਦੇ ਸਦਰ ਮਾਰਕੀਟ ਦੀ ਤਸਵੀਰਾਂ ਨੇ, ਜਿੱਥੇ ਅਚਾਨਕ ਹੀ ਸ਼ਾਰਟ ਸਰਕਟ ਕਰਕੇ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਲੱਖਾਂ ਦਾ ਨੁਕਸਾਨ ਜਿਹੜਾ ਏ ਉਹ ਹੋ ਜਾਂਦਾ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ਾਂ ਕਰ ਰਹੀਆਂ ਨੇ।